ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਅੱਜ ਜੋ ਗੱਲ ਹੈ ਕਿ ਸਾਡੀ ਲੀਡਰਸ਼ਿਪ ਕਿਵੇਂ ਦੀ ਹੋਣੀ ਚਾਹੀਦੀ ਹੈ। ਵੋਟਾਂ ਪਈਆਂ, ਸਭ ਨੇ ਰੌਲੇ ਸੁਣੇ, ਪਰ ਲੀਡਰਸ਼ਿਪ ਤੇ ਆ ਕੇ ਗੱਲ ਮੁੱਕਦੀ ਹੈ ਕਿ ਲੀਡਰਸ਼ਿਪ ਕਿੱਦਾਂ ਦੀ ਹੋਣੀ ਚਾਹੀਦੀ ਹੈ। ਭਾਈ ਗੁਰਪ੍ਰਤਾਪ ਸਿੰਘ ਪਦਮ ਦੇ ਇਹ ਬੋਲ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਜਿਹੜਾ ਇੱਕ ਵਾਰੀ ਲੀਡਰ ਬਣ ਗਿਆ, ਕਹਿੰਦਾ ਆਪਣੇ ਰਜਾਓ, ਬਾਕੀ ਜਾਣ ਢੱਠੇ ਖੂਹ 'ਚ। ਪਹਿਲੇ ਵੀ ਇਹੋ ਕੁਝ ਕਰਦੇ ਰਹੇ, ਗਾਂਹ ਵਾਲੇ ਵੀ ਇਹੋ ਕੁਝ ਹੀ ਕਰਦੇ ਆ। ਪੱਗਾਂ ਦੇ ਰੰਗ ਬਦਲਦੇ, ਪਰਨਾਲਾ ਉੱਥੇ ਹੀ ਉੱਥੇ ਦਾ, ਕਰਤੂਤਾਂ ਥੋੜ੍ਹਾ ਬਦਲੀਆਂ ਬੰਦਿਆਂ ਦੀਆਂ। ਰੂਹ ਤੇ ਉਹੋ ਹੀ ਹੈ ਨਾ ਭਾਈ, ਉਹਨਾਂ 'ਚ ਤੁਰੀ ਆਉਂਦੀ। ਜਿਹੜਾ ਬੰਦਾ ਪਾਵਰ 'ਚ ਆ ਗਿਆ, ਉਹ ਕਹਿੰਦਾ ਬਾਕੀਆਂ ਦੇ ਪੁੱਤ ਜਿੰਨੇ ਮਰਜ਼ੀ ਪੜ੍ਹੇ ਆ, ਪੜ੍ਹੇ ਰਹਿਣ, ਚਿੱਟਾ ਪੀ ਕੇ ਮਰ ਜਾਣ। ਆਪਣੇ ਪੁੱਤ ਨੂੰ ਤੇ ਭਾਵੇਂ ਅੰਗੂਠਾ ਲਾਉਣਾ ਨਾ ਆਉਂਦਾ ਹੋਵੇ, ਕਹਿੰਦਾ ਬਣਾ ਦਿਓ ਬਿਜਲੀ ਬੋਰਡ ਦਾ ਵੱਡਾ ਮਹਿਕਮੇ ਦਾ, ਇਹਨੂੰ ਇੰਚਾਰਜ ਬਣਾ ਦਿਓ, ਇਹਨੂੰ ਮੰਡੀ ਬੋਰਡ ਦਾ ਇੰਚਾਰਜ ਲਾ ਦਿਓ। ਨਹੀਂ ਕੁਝ ਤੇ ਉਦਾਂ ਹੀ 15-20 ਹਰਲ ਹਰਲ ਕਰਦੇ ਨਾਲ ਬੰਦੇ ਤੇ ਦੇ ਛੱਡੋ, ਫੋਕਾ ਟੌਰ ਹੀ ਸਹੀ। ਇਹ ਬਿਮਾਰੀ ਪੁਰਾਣੀ ਆ ਸਾਡੇ ਮੁਲਕ ਦੇ ਅੰਦਰ। ਇੱਥੇ ਪੜ੍ਹੇ ਲਿਖੇ ਬੰਦੇ ਰੁਲਦੇ ਆ। ਜਿਹੜਾ ਬੰਦਾ ਕਹਿੰਦਾ ਮੈਂ ਅੱਗੇ ਆ ਗਿਆ, ਆਪਣਿਆਂ ਦਾ ਸੋਚੋ, ਬਾਕੀਆਂ ਦੀ ਕੋਈ ਗੱਲ ਨਹੀਂ ਆ। ਜੇ ਕਿਤੇ ਆਹ ਗੱਲ ਨਾ ਹੁੰਦੀ ਸਾਡੇ ਮੁਲਕ ਅੰਦਰ, ਸ਼ਾਇਦ ਇੱਥੋਂ ਨਿਰਾਸ਼ ਹੋ ਕੇ ਲੋਕੀ ਬਾਹਰ ਨਾ ਭੱਜਦੇ। ਮੈਂ ਇੰਗਲੈਂਡ ਦਾ ਹਾਲ 4 ਮਹੀਨੇ ਰਹਿ ਕੇ ਵੇਖਿਆ। ਹੁਣ ਜੇ ਮੈਂ ਆਹ ਗੱਲ ਸਾਰਿਆਂ ਨੂੰ ਦੱਸਾਂ ਤੇ ਲੋਕੀ ਕਹਿੰਦੇ, "ਲੈ, ਤੁਸੀਂ ਤੇ ਘੁੰਮ ਆਏ ਜੇ, ਸਾਨੂੰ ਨਾ ਕਿਸੇ ਬੰਨੇ ਲੱਗਣ ਦਿਓ।" ਅਸੀਂ ਕਰਕੇ ਕਹਿੰਦੇ ਹੀ ਕਿਸੇ ਨੂੰ ਨਹੀਂ ਆ। ਮੈਂ ਇੱਕ ਗੱਲ ਕਹਿ ਦੇਣਾ ਗੁਰੂ ਦੀ ਹਜ਼ੂਰੀ 'ਚ, ਝੂਠ ਕੋਈ ਨਹੀਂ। ਬੜਾ ਔਖਾ ਜੀ। ਠੰਡ ਕਹਿਰ, ਕੰਮ ਲੱਭਣ ਵਾਸਤੇ ਹਰ ਬੰਦੇ ਦੇ ਤਰਲੇ ਉੱਥੇ, ਕੰਮ ਨਹੀਂ ਹੈ। ਦੂਜੀ ਬੇਨਤੀ ਇੱਧਰ, ਜੇ ਤੁਹਾਡੇ ਚੋਂ ਕਿਸੇ ਨੇ ਮਨ ਬਣਾਇਆ ਨਾ ਕੱਲੀ ਧੀ ਭੇਜਣ ਦਾ, ਤੇ ਗੁਰੂ ਦੀ ਹਜ਼ੂਰੀ ਚ ਆ ਜੁੜੇ ਜੇ ਹੱਥ, ਭੁੱਲ ਕੇ ਕਦੇ ਆ ਪਾਪ ਨਾ ਖੱਟ ਲਿਓ। ਜਿਹੜੀ ਹਾਲਤ ਮੈਂ ਉੱਥੇ ਧੀਆਂ ਦੀ ਵੇਖੀ ਆ, ਤੁਸੀਂ ਇੱਥੇ ਪਤਾ ਕੀ ਆਂਹਦੇ ਜੇ? ਲੈ ਚੰਗਾ ਭਲਾ ਜਾਂਦੇ ਕੰਮ ਮਿਲ ਗਿਆ। ਉਹ ਭਾਈ ਕੋਈ ਚੰਗਾ ਭਲਾ ਨਹੀਂ, ਉਹ ਵਿਚਾਰੇ ਚੰਗੀਆਂ ਚੰਗੀਆਂ ਥਾਵਾਂ ਤੇ ਖਲੋ ਕੇ ਫੋਟੋ ਖਿੱਚ ਕੇ ਤੁਹਾਨੂੰ ਘਰ ਪਾ ਦਿੰਦਾ। ਤੁਸੀਂ ਇੰਨੇ 'ਚ ਖੁਸ਼ ਹੋ ਜਾਂਦੇ ਵੀ ਫੋਟੋ ਬੜੀ ਸੋਹਣੀ ਆਈ ਆ। ਫੋਟੋਆਂ ਵੇਖ ਵੇਖ ਕੇ ਨਾ ਜੱਜ ਕਰੀ ਜਾਓ ਆਪਣੇ ਧੀਆਂ ਪੁੱਤਾਂ ਨੂੰ। ਰੋਟੀ ਬਹੁਤ ਔਖੀ ਜੇ ਬਾਹਰ, ਬਹੁਤ ਔਖੀ ਜੇ, ਤਰਲਿਆਂ ਤੇ ਰੋਟੀਆਂ ਮਿਲਣ ਡਈਆਂ ਨੇ। ਤੇ ਜੇ ਬਾਹਰਲੇ ਦੇਸ਼ਾਂ 'ਚ ਗੁਰਦੁਆਰੇ ਨਾ ਹੋਣ, ਮੈਂ ਗੁਰਦੁਆਰਿਆਂ 'ਚ ਹੀ ਰਿਹਾ ਸਾਰਿਆਂ 'ਚ, ਜੇ ਬਾਹਰਲੇ ਮੁਲਕਾਂ 'ਚ ਗੁਰਦੁਆਰੇ ਨਾ ਹੋਣ ਤੇ ਜਿੰਨੀ ਦੁਰਦਸ਼ਾ ਸਾਡੇ ਧੀਆਂ ਪੁੱਤਾਂ ਦੀ ਉੱਥੇ ਹੋਵੇ, ਠੰਡ 'ਚ ਰੁਲ ਕੇ ਮਰ ਜਾਣ। ਇੱਥੇ ਕਿੱਦਾਂ ਤੁਸੀਂ ਦੋਹਰੀਆਂ ਦੋਹਰੀਆਂ ਕੋਟੀਆਂ ਪਾ ਪਾ ਰੱਖਦੇ ਜੇ, ਉੱਥੇ ਬਰਫ਼ ਦੇ ਵਿੱਚ ਹੱਡ ਪੈਰ ਗਲੇ। ਕਦੀ ਪੁੱਤ ਦੀ ਫੋਟੋ ਵੇਖਿਆ ਕਰੋ ਤੇ ਪੁੱਤ ਨੂੰ ਇਹ ਵੀ ਆਖਿਆ ਕਰੋ, ਪੁੱਤ ਜਰਾਬਾਂ ਲਾਹ ਕੇ ਤੇ ਪੈਰ ਵਿਖਾ ਗਲੇ ਆਪਣੇ ਨਾਲ। ਕਦੀ ਕਿਹਾ ਸਾਡੇ ਨਾਲ? ਇੱਥੋਂ ਦੇ ਫੋਨ ਕਰ ਹੀ ਦੇਣੇ ਵੀ ਆਈਫੋਨ ਲਿਆ ਦੀਂ ਸਾਨੂੰ।
ਬੂਟ ਭੇਜ ਦੇ ਨਾਈਕੀ ਦੇ, ਐਡੀਡਾਸ ਦੇ, ਚੰਗਾ ਜਿਹਾ ਕੋਟ ਭੇਜ ਦੇ, ਪਰ ਜਿਹੜਾ ਬੰਦਾ ਉੱਥੇ ਕੰਮ ਕਰਨ ਡਿਆ, ਦੁਹਾਈ ਜੇ, ਜੇ ਤੇ 25-30 ਹਜ਼ਾਰ, 20,000 ਆਮਦਨ ਇੱਥੇ ਹੈਗੀ ਆ ਤੇ ਚੁੱਪ ਕਰਕੇ ਰੋਟੀ ਖਾਈ ਜਾਓ, ਨਹੀਂ ਤੇ ਇੱਥੋਂ 20-25 ਲੱਖ ਵੀ ਤੁਹਾਡਾ ਜਾਂਦਾ ਰਹਿਣਾ। ਉਹ 20-25 ਲੱਖ ਬਣਨਾ ਕਦੋਂ ਆ? ਇਹ ਰਹਿ ਬਾਬੇ ਨਾਨਕ ਦਾ ਨਾਂ। ਸਾਡੀਆਂ ਗੱਲਾਂ ਲੱਗਦੀਆਂ ਕੌੜੀਆਂ, ਲੋਕਾਂ ਨੇ ਆਖਣਾ, ਲੈ ਆਪ ਘੁੰਮ ਫਿਰ ਆਏ ਆ। ਹੁਣ ਅਸੀਂ ਆਂਹਦੇ ਹੀ ਕਿਸੇ ਨੂੰ ਨਹੀਂ, ਕਿਉਂਕਿ ਸਾਨੂੰ ਕਈਆਂ ਨੇ ਅੱਗੋਂ ਗੱਲਾਂ ਕਹਿ ਦਿੱਤੀਆਂ। ਪਰ ਢਾਡੀ ਬੁਲਾਰਾ ਹਾਂ ਮੈਂ, ਜਿੱਥੇ ਜਿੱਦਾਂ ਦਾ ਮਾਹੌਲ ਵੇਖਦਾ, ਮੇਰਾ ਇੱਕ ਸੁਭਾਅ, ਉਦਾਂ ਦੀ ਗੱਲ ਕਰਨੀ ਚਾਹੀਦੀ। ਮੇਰਾ ਕੰਮ ਹੈ ਤੁਹਾਨੂੰ ਅਲਰਟ ਕਰਨਾ। ਜੇ ਕਿਸੇ ਨੇ ਕੱਲੀ ਧੀ ਬਾਹਰ ਭੇਜਣ ਦਾ ਜਾਂ ਨੂੰਹ ਬਾਹਰ ਭੇਜਣ ਦਾ ਸੋਚਿਆ ਨਾ, ਤੇ ਕਿਰਪਾ ਕਰਕੇ ਜੇ ਪੈਸੇ ਥੋੜ੍ਹੇ ਬਹੁਤੇ ਤਰੇ ਆ ਤੇ ਪਛਾਂਹ ਕਰ ਲਓ। ਤੁਹਾਨੂੰ ਇੱਥੇ ਬੈਠਾ ਏਜੰਟ ਪਤਾ ਕੀ ਕਹਿੰਦਾ ਵਾ? ਵੀਜ਼ਾ ਲਵਾ ਕੇ ਪੈਸੇ ਦੇ ਦਿਓ। ਕਾਰਨ ਕੀ ਉਹਦਾ? ਕਦੀ ਇਸ ਚੀਜ਼ ਨੂੰ ਚਿੱਥਿਆ ਤੁਸੀਂ ਬਹਿ ਕੇ, ਕਿਉਂ ਕਹਿੰਦਾ ਏਜੰਟ ਇੰਨੀ ਗੱਲ? ਅਸਲ 'ਚ ਉੱਥੇ ਕੰਮ ਹੀ ਸਾਰਾ 8-7 ਲੱਖ ਦਾ ਵਾ, ਤੁਹਾਡੇ ਕੋਲੋਂ ਉਹਨੇ 20 ਲੱਖ ਲੈ ਲੈਣਾ 3 ਮਹੀਨਿਆਂ ਨੂੰ, ਉਹਦੇ ਤੇ ਤਿੰਨ ਗੁਣਾ ਪੈਸੇ ਵਧੇ ਆ। ਤੁਸੀਂ ਇੱਥੇ ਭੋਲੇ ਭਾਈ ਆਖੀ ਜਾਂਦੇ ਜੋ, ਕਹਿੰਦਾ ਨਹੀਂ ਨਹੀਂ, ਵੀਜ਼ਾ ਲਵਾ ਕੇ ਪੈਸੇ ਦੇ ਦਿਓ ਭਾਵੇਂ। ਤੁਹਾਡੇ ਕੋਲ ਉਹਨੇ 20 ਲੱਖ ਮੰਗਿਆ। ਮੈਂ ਉੱਥੇ ਯੂਨੀਵਰਸਿਟੀਆਂ ਦੇ ਮੁੰਡਿਆਂ ਨੂੰ ਪੁੱਛ ਕੇ ਵੇਖਿਆ ਵੀ ਕੁੱਲ ਖਰਚਾ, ਕਹਿੰਦੇ ਪੂਰਾ ਜ਼ੋਰ ਲਾਈਏ ਤੇ 7 ਤੋਂ 8 ਲੱਖ ਦਾ ਖਰਚਾ ਵਾ। ਏਜੰਟ ਨੇ ਉੱਥੇ ਸਾਡੇ ਬਾਪੂ ਕੋਲ 20 ਲੱਖ ਲੈ ਲਿਆ ਤੇ 10 ਲੱਖ ਯੂਨੀਵਰਸਿਟੀ ਨੇ ਫੇਰ ਕਹਿ ਦਿੱਤਾ ਪਾ ਦਿਓ। ਉਹ ਕੋਈ ਦੱਸਦਾ ਹੀ ਨਹੀਂ ਸਾਨੂੰ ਕਿਹੜੇ ਪਿੜ ਪੇਟੇ ਪੈਣਾ। ਇਸ ਕਰਕੇ ਭਾਈ ਜਾਣਾ ਤੇ ਆਪਣੇ ਸਿਰ ਬਸਿਰ, ਕੋਈ ਉੱਥੇ ਸਾਂਭਣ ਵਾਲਾ ਹੈਗਾ ਤੇ ਫਿਰ। ਧੀਆਂ ਕੱਲੀਆਂ ਤੇ ਨੂੰਹਾਂ ਕੱਲੀਆਂ ਭੇਜਣੀਆਂ ਬੰਦ ਕਰ ਦਿਓ। ਉੱਥੋਂ ਦੇ ਹਾਲਾਤ ਚੰਗੇ ਨਹੀਂ, ਮੰਦੀ ਛਾਈ ਆ, ਘਰਾਂ ਦੇ ਵਿੱਚ ਰੱਖਣ ਨੂੰ ਕੋਈ ਤਿਆਰ ਨਹੀਂ।
ਸੁਣ ਲਓ ਪੰਜਾਬੀਓ, ਬਹੁਤ ਮਾੜੇ ਹਾਲ ਨੇ ਬਾਹਰਲੇ ਮੁਲਕਾਂ ਦੇ। ਆਹ ਵੀਡੀਓ ਤੁਸੀਂ ਸੁਣ ਲਿਓ ਭਾਈ ਗੁਰਪ੍ਰਤਾਪ ਸਿੰਘ ਪਦਮ ਦੀ। ਕੱਲੀਆਂ ਧੀਆਂ, ਨੂੰਹਾਂ, ਬਹੂਆਂ ਨਾ ਭੇਜੋ। ਹੱਥ ਵਿੱਚ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਲੱਭਣਾ। ਐਵੇਂ ਭੇਡ ਚਾਲ ਦੇ ਪਿੱਛੇ ਨਾ ਤੁਰੋ, ਨਾ ਤੁਰੋ। ਧੀਆਂ ਦੀ ਕਮਾਈ ਖਾਣੀ ਬੰਦ ਕਰ ਦਿਓ। ਅਗਰ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।